ਕਈ ਜਗ੍ਹਾ ਸੀ ਟਰੈਕਟਰ ਵੀ ਦੇਣ ਦੀ ਤਿਆਰੀ ਕਰ ਰਹੇ ਆਂ। ਕਈ ਜਗ੍ਹਾ ਮੱਜਾਂ ਵੀ ਦੇਵਾਂਗੇ। ਤੇ ਜਿੱਥੇ ਜੋ ਜੁਰਤ ਹੈ ਕਈਆਂ ਦੇ ਮਕਾਨ ਵੀ ਬਣਾਵਾਂਗੇ। ਮੈਂ ਆਇਆ ਜਿੰਨਾ ਕਿ ਮੇ ਤੋਂ ਹੋ ਸਕਦਾ ਉਹਨਾਂ ਸੀ ਕਰਕੇ ਜਾਵਾਂਗੇ ਪੂਰੇ ਫਿਰੋਜ਼ਪੁਰ ਦੇ ਵੀ ਸ਼ਾਮ ਪ੍ਰੇਮੀ ਇੱਥੇ ਆਏ ਨੇ। ਹੜਪੁਰ ਭਾਵਤ ਇਲਾਕਿਆਂ ਦੇ ਵਿੱਚ ਪਸ਼ੂਆਂ ਦੇ ਲਈ ਹਰੇ ਚਾਰੇ ਦਾ ਭਰਿਆ ਹੋਇਆ ਟਰੱਕ ਲੈ ਕੇ ਗਾਇਕ ਕਨ੍ਹਿਆ ਮਿੱੱਤਲ ਪਹੁੰਚੇ ਨੇ। ਤੇ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ ਜਿੱਥੇ ਗਾਇਕ ਕਨ੍ਹਿਆ ਮਿੱੱਤਲ ਹੜ੍ਹ ਪੀੜਤਾ ਦੀ ਮਦਦ ਦੇ ਲਈ ਪਹੁੰਚੇ ਤਾਂ ਭਜਨ ਸਮਰਾਟ ਭਜਨ ਗਾਇਕ ਕਨਈਆ ਮੱਤਲ ਦੇ ਵੱਲੋਂ ਜਿੱਥੇ ਇੱਕ ਟਰੱਕ ਚੋਕਰ ਤੇ ਇੱਕ ਟਰੱਕ ਹਰੇ ਚਾਰੇ ਦਾ ਲਿਜਾ ਕੇ ਮਦਦ ਕੀਤੀ ਜਾ ਰਹੀ ਹੈ ਤੇ ਫਿਰੂਜ਼ਪੁਰ ਜੁੱਤੇ ਸਤਲੁਜ ਤੇ ਬਿਆਸ ਨੇ ਪਾਰੀ ਤਬਾਹੀ ਮਚਾਈ ਪਿੰਡਾਂ ਦੇ ਪਿੰਡ ਤਬਾਹ ਕਰ ਦਿੱਤੇ ਗਏ ਤੇ ਕਰੋੜਾਂ ਦਾ ਨੁਕਸਾਨ ਹੋਇਆ ਤੇ ਲੋਕਾਂ ਨੂੰ ਹੁਣ ਮਦਦ ਕਰਨ ਦੇ ਲਈ ਪੰਜਾਬਾਇਕ ਇਕਨੀਆਂ ਮੈਦ ਤੋਂ ਪਹੁੰਚਦੇ ਨੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਕਈ ਇਲਾਕਿਆਂ 'ਚ ਵੱਡਾ ਨੁਕਸਾਨ ਹੋਇਆ ਹੈ ਤੇ ਹੁਣ ਸਭ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ ਇਸ ਹੜ੍ਹ ਦੇ ਨਾ ਪ੍ਰਭਾਵਿਤ ਸਮੇਂ ਦੇ ਵਿੱਚ ਉਹ ਖੁਦ ਇੱਥੇ ਪਹੁੰਚੇ ਨੇ ਤੇ ਮਦਦ ਕੀਤੀ ਗਈ ਹੈ ਬਹੁਤ ਵੱਡਾ ਨੁਕਸਾਨ ਹੈ ਦਿਲ ਇਹਨਾ ਦੁਖੀ ਹੈ ਕਿ ਨੇਚਰ ਜਦੋਂ ਆਪਣਾ ਕਹਿਰ ਟਾਉਂਦੀ ਆ ਤਾਂ ਕਈਆਂ ਦੇ ਘਰ ਕਈਆਂ ਦੇ ਪਰਿਵਾਰ ਰੁੱਲ ਜਾਂਦੇ ਨੇ ਜਿੱਦਾਂ ਦੀ ਲਾਈਨਾਂ ਇੱਥੇ ਆਪਾਂ 225 ਚ ਜੀਰੇ ਹੈਗੀਆਂ ਜਿਹਦੇ ਵਿੱਚ ਕੋਈ ਕਮੀ ਨਹੀਂ ਹੈ ਪਤਾ ਨਹੀਂ ਦੇਸ਼ ਕਿੰਨਾ ਅੱਗੇ ਵੱਧ ਚੁੱਕਿਆ ਹੈ ਤੇ ਇੱਥੇ ਖਾਨੂਨ ਨਹੀਂ ਹੈ ਇੱਥੇ ਪਸ਼ੂਆਂ ਵਾਸਤੇ ਚਾਰਾ ਨਹੀਂ ਹੈ ਘਰ ਟੁੱਟੇ ਪਏ ਆ ਮੈਂ ਆਇਆ ਜਿੰਨਾ ਕਿ ਮੇ ਤੋਂ ਹੋ ਸਕਦਾ ਉਹਨਾਂ ਸੀ ਕਰਕੇ ਜਾਵਾਂਗੇ ਪੂਰੇ ਫਿਰੋਜ਼ਪੁਰ ਦੇ ਵੀ ਸ਼ਾਮਪ੍ਰੇਮੀ ਇੱਥੇ ਆਏ ਨੇ ਸਨਾਤਨੀ ਆਏ ਨੇ ਸਾਰਿਆਂ ਦਾ ਦੁਕਸਾਂਜਾ ਕਰਨ ਆ ਕੀ ਲੈ ਕੇ ਆਏ ਹੈਗੇ ਚੋਕਰ ਚਾਰੇ ਅਸੀਂ ਲਗਭਗ 200 ਬੈਗ ਚਾਰੇ ਦਾ ਲੈ ਕੇ ਆਏ ਚੋਕਰ ਦਾ ਲੈ ਕੇ ਆਏ ਤੇ 220 ਬੈਗ ਚੋਕਰ ਦਾ ਹੈ ਤੇ 270 225 ਕੱਟੇ ਅਸੀਂ ਚਾਰੇ ਦੇ ਲੈ ਕੇ ਆਏ ਆ ਪਸ਼ੂਆਂ ਵਾਸਤੇ ਤੇ ਇੱਕ ਵਾਰੀ ਹਾਲ ਦੇਖਣ ਆਇਆ ਉਹਦੇ ਬਾਅਦ ਫਿਰ ਹੋਰ ਇੱਥੇ ਮਦਦ ਭੇਜਾਂਗੇ ਹੋਰ ਵੀ ਇਲਾਕਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਕੇ ਆਏ ਹੈਗੇ ਉਹ ਜਿੱਥੇ ਸਤ루ਜੀ ਬਿਆਸ ਦੀ ਮਾਰ ਪਈ ਹੈਗੀ ਆ ਬਹੁਤ ਜ਼ਿਆਦਾ ਹਰ ਜਗ੍ਹਾ ਹੀ ਬਹੁਤ ਜ਼ਿਆਦਾ ਨੁਕਸਾਨ ਹੈ ਜੀ ਕਈ ਜਗ੍ਹਾ ਸੀ ਟਰੈਕਟਰ ਵੀ ਦੇਣ ਦੀ ਤਿਆਰੀ ਕਰ ਰਹੇ ਆਂ ਕਈ ਜਗ੍ਹਾ ਮੱਜਾਂ ਵੀ ਦਵਾਂਗੇ ਤੇ ਜਿੱਥੇ ਜ਼ੋਰ ਜੁਰਤ ਹੈ ਕਈਆਂ ਦੇ ਮਕਾਨ ਵੀ ਬਣਾਵਾਂਗੇ ਜਿੱਥੇ ਜ਼ਰੂਰਤ ਹੋਗੀ ਪੂਰੇ ਖੰਟੂ ਸ਼ਾਮ ਜੀ ਦੇ ਜਿੰਨੇ ਵੀ ਭਗਤ ਨੇ ਪੂਰੇ ਦੇਸ਼ ਦੇ ਤੁਹਾਡੇ ਚੈਨਲ ਰਾਈ ਮੈਂ ਉਹਨਾਂ ਨੂੰ ਵੀ ਸੱਦਾ ਦਿੰਦਾ ਕਿ ਤੁਸੀਂ ਆਓ ਆਪਾਂ ਸਭ ਮਿਲ ਕੇ ਜਿਹੜੇ ਸਾਡੇ ਸ਼ਾਮ ਬਾਬਾ ਹਾਰੇ ਦੇ ਸਾਰੇ ਨੇ ਆਪਾਂ ਇਸ ਗੱਲ ਨੂੰ ਪੁਖਤਾ ਕਰੀਏ ਤੇ ਲੋਕਾਂ ਨੂੰ ਦਿਖਾਈਏ ਕਿ ਹਾਰੇ ਦਾ ਸਹਾਰਾ ਸਿਰਫ ਭਜਨ ਕੀਰਤਨ ਤੱਕ ਨਹੀਂ ਹੈ

ਵੰਸ਼ ਸਰਦਾਰ ਕਿੱਥੇ ਦਰਨਾ ਜਿਹੜਾ ਸਰਦਾਰ ਹੈ